ਪੰਜਾਬੀ ਯੂਨੀਵਰਸਿਟੀ ਤੋਂ ਇੱਕ ਬੱਚੀ ਦੀ ਚਿੱਠੀ ਆਈ। ਉਸ ਦੇ ਨਾਮ ਤੋਂ ਮੈਂ ਅੰਦਾਜ਼ਾ ਲਾਇਆ ਹਿੰਦੂ ਘਰਾਣੇ ਦੀ ਹੈ, ਸਨਾਤਨ ਮਤ ਨੂੰ ਮੰਨਣ ਵਾਲੀ ਹੈ। ਕਹਿਣ ਲੱਗੀ, ਮੈਂ ਕੋਈ 2-3 ਮਹੀਨਿਆਂ ਤੋਂ ਟੀਵੀ ਤੇ ਕਥਾ ਸੁਣ ਰਹੀ ਹਾਂ ਤੁਹਾਡੀ, ਇਤਨਾ ਪ੍ਰਭਾਵਿਤ ਮੇਰਾ ਮਨ ਹੋਇਆ, ਜੀ ਕਰਦਾ ਮੈਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬੱਚੀ ਬਣ ਜਾਵਾਂ। ਪਰ ਕਹਿਣ ਲੱਗੀ, ਇੱਥੇ ਯੂਨੀਵਰਸਿਟੀ ਵਿੱਚ ਸਿੱਖ ਮੁੰਡਿਆਂ ਨੂੰ ਵੇਖ ਕੇ ਮੇਰੇ ਮਨ 'ਚ ਘਿਰਣਾ ਪੈਦਾ ਹੋ ਜਾਂਦੀ ਹੈ ਸਿੱਖ ਧਰਮ ਵਾਸਤੇ। ਇਹ ਉਹਦੇ ਲਫ਼ਜ਼ ਸਨ ਜੋ ਉਸਨੇ ਲਿਖੇ ਹੋਏ। ਕਹਿੰਦੇ ਮੈਂ ਦੁਬਿਧਾ 'ਚ ਪਈ, ਗੁਰਬਾਣੀ ਸੁਣ ਕੇ ਜੀ ਕਰਦਾ ਹੈ ਮੈਂ ਗੁਰੂ ਨਾਨਕ ਦੀ ਬੱਚੀ ਬਣ ਜਾਵਾਂ, ਕਲਗੀਧਰ ਦੀ ਬੱਚੀ ਬਣ ਜਾਵਾਂ। ਤੇ ਜਿਹੜੇ ਆਲਰੇਡੀ ਬਣੇ ਹੋਏ ਨੇ ਉਹਨਾਂ ਦੀ ਜੀਵਨ ਸ਼ੈਲੀ ਦੇਖ ਕੇ ਨਫ਼ਰਤ ਪੈਦਾ ਹੋ ਤੇ ਕੁਛ ਵੀ ਨਹੀਂ। ਇਹ ਤੇ ਦਾੜੀਆਂ ਮੁਨਾਈ ਬੈਠੇ, ਸਿਰ ਰੋਲ ਗੋੜ ਕਰੀ ਬੈਠੇ, ਸਿੱਖ ਘਰਾਣੇ ਦੇ ਬੱਚੇ, ਇਹ ਇਹਨਾਂ ਦੀ ਹਾਲਤ। ਇਹ ਇੱਕ ਹਿੰਦੂ ਬੱਚੀ ਮੈਨੂੰ ਲਿਖਦੀ ਹੈ, ਉਹਦੀ ਲਿਖਣ ਸ਼ੈਲੀ ਤੋਂ ਹੀ ਮੈਂ ਅੰਦਾਜ਼ਾ ਲਾਇਆ ਸਾਹਿਤਿਕ ਰੁਚੀਆਂ ਦੀ ਮਾਲਕ ਹੈ, ਸਿਆਣੀ ਹੈ, ਸੂਝਵਾਨ। ਇਹ ਵਿਸ਼ਵ ਵਿਦਿਆਲੇ, ਇਹ ਕਾਲਜ, ਇਹ ਸਕੂਲ ਭਿਅੰਕਰ ਮਾਨਸਿਕ ਰੋਗੀਆਂ ਨੂੰ ਜਨਮ ਦੇ ਰਹੇ ਨੇ। ਮੈਂ ਹਿੰਮਤ ਨਾਲ ਇਤਨੀ ਗੱਲ ਤੇ ਕਹਿ ਰਿਹਾ, ਪਤਾ ਨਹੀਂ ਇਹ ਅਧਿਆਪਕ ਪ੍ਰੋਫੈਸਰ ਖਾਮਖਾ ਕਿਧਰੇ ਮੇਰੀ ਜਾਨ ਨਾ ਖਾਣ ਲੱਗ ਪਏ। ਉਂਝ ਵੀ ਕੁਝ ਸਮੇਂ ਤੋਂ ਜਿਹੜੇ ਇਹਨਾਂ ਦੇ ਵਿਚਾਰ ਪੜ੍ਹਨ ਨੂੰ ਮਿਲਦੇ ਨੇ, ਇਹ ਜਾਪ ਸਾਹਿਬ ਗੁਰੂ ਗੋਬਿੰਦ ਸਿੰਘ ਦੀ ਬਾਣੀ ਨਹੀਂ, ਇਹ ਫਲਾਣੀ ਬਾਣੀ ਗੁਰੂ ਗੋਬਿੰਦ ਸਿੰਘ ਦੀ ਬਾਣੀ ਨਹੀਂ ਹੈ, ਇਹ ਵੀ ਨਹੀਂ ਪੜ੍ਹਨੀ ਚਾਹੀਦੀ, ਉਹ ਵੀ ਨਹੀਂ, ਇਹਦੀ ਲੋੜ ਨਹੀਂ, ਇਹਦੀ ਕੀ ਲੋੜ ਹੈ। ਗੁਰੂ ਗ੍ਰੰਥ ਸਾਹਿਬ ਦਾ ਦਰਬਾਰ ਸਾਹਿਬ ਦੇ ਸਵੇਰੇ ਜੋ ਅੰਮ੍ਰਿਤ ਵੇਲੇ ਪ੍ਰਕਾਸ਼ ਆਉਂਦਾ ਹੈ, ਇਹਦੇ ਉੱਤੇ ਵੀ ਕਿੰਤੂ ਪਰੰਤੂ ਲਿਖਿਆ ਹੋਇਆ। ਬਸ ਇਹਨਾਂ ਪ੍ਰੋਫੈਸਰਾਂ ਦਾ ਇੰਨਾ ਹੀ ਕੰਮ, ਪੜ੍ਹੇ ਲਿਖੇ ਬੜੇ ਸੂਝਵਾਨ, ਇਹਨਾਂ ਦਾ ਵਸ ਚੱਲੇ ਸਾਰੀ ਦੁਨੀਆ ਨੂੰ ਨਾਸਤਿਕ ਬਣਾ ਕੇ ਰੱਖਦਾ। ਭਿਅੰਕਰ ਰੋਗੀ ਪੈਦਾ ਹੋ ਰਹੇ ਨੇ ਸਕੂਲ ਤੋਂ, ਕਾਲਜਾਂ ਤੋਂ, ਵਿਸ਼ਵ ਵਿਦਿਆਲਿਆਂ ਤੋਂ। ਮਨ ਦੀ ਫਿਕਰ ਹੀ ਨਹੀਂ ਕੀਤੀ ਜਾ ਰਹੀ। ਮੈਂ ਇੱਕ ਧਾਰਮਿਕ ਵਿਦਿਆਲਾ, ਖੈਰ ਹੁਣ ਤੇ ਉਹ ਬੰਦ ਹੋ ਗਿਆ, ਉਹਦੇ 'ਚ ਜਿਹੜੇ ਅਧਿਆਪਕ ਸਨ ਜਿਨ੍ਹਾਂ ਨੇ ਧਰਮ ਦੀ ਵਿੱਦਿਆ ਪੜ੍ਹਾਉਣੀ ਸੀ, ਗੁਰਮਤਿ ਪੜ੍ਹਾਉਣੀ ਸੀ, ਗੁਰਮਤਿ ਪੜ੍ਹਾਉਣ ਵਾਲੇ ਆਪ ਅੰਮ੍ਰਿਤਧਾਰੀ ਨਹੀਂ ਸਨ, ਗੁਰਮਤਿ ਪੜ੍ਹਾਉਣ ਵਾਲੇ ਆਪ ਕੇਸਾਧਾਰੀ ਨਹੀਂ ਸਨ, ਗੁਰਮਤਿ ਪੜ੍ਹਾਉਣ ਵਾਲੇ ਆਪ 10 ਵਜੇ ਉੱਠਦੇ ਸਨ। ਅੰਮ੍ਰਿਤ ਵੇਲੇ ਨਾਲ ਕੋਈ ਮਤਲਬ ਨਹੀਂ। ਅੰਮ੍ਰਿਤ ਵੇਲੇ ਦੀ ਮਹਿਮਾ ਦੱਸਣ ਵਾਸਤੇ ਕਲਾਸ ਵਿੱਚ ਆ ਜਾਂਦੇ ਸਨ, ਉਂਝ ਅੰਮ੍ਰਿਤ ਵੇਲੇ ਨਾਲ ਕੋਈ ਮਤਲਬ। ਇਹਨਾਂ ਅਧਿਆਪਕਾਂ ਦੇ ਰਾਹੀਂ ਕਿਆ ਧਰਮ ਵਧ ਸਕਦਾ ਸੀ, ਬੱਚਿਆਂ ਦੇ ਦਿਲ ਦਿਮਾਗ ਵਿੱਚ ਬੈਠ ਸਕਦਾ ਸੀ? ਖੈਰ ਇਹ ਤੇ ਵਿਚਕਾਰ ਗੱਲ ਆ ਗਈ। ਮਨ ਨੂੰ ਖੁਰਾਕ ਚੰਗੀ ਨਹੀਂ ਮਿਲ ਰਹੀ, ਪਰਿਵਾਰ ਤੋਂ ਵੀ ਚੰਗੀ ਨਹੀਂ ਮਿਲ ਰਹੀ, ਨਾ ਮਾਂ ਤੋਂ ਚੰਗੀ ਖੁਰਾਕ ਮਿਲ ਰਹੀ ਹੈ, ਨਾ ਪਿਓ ਤੋਂ, ਨਾ ਪੜੋਸੀਆਂ ਤੋਂ ਚੰਗੀ ਖੁਰਾਕ ਮਿਲ ਰਹੀ ਹੈ, ਨਾ ਸਮਾਜ ਤੋਂ। ਆਪ ਦੇ ਗਿਆਤ ਲਈ ਅਰਜ਼ ਕਰਾਂ, ਗਰਭ ਕਾਲ ਵਿੱਚ ਬੱਚਾ ਹੈ, ਉਹ ਸਮਾਜ ਦਾ ਹਿੱਸਾ ਨਹੀਂ ਹੈ, ਜਾਂ ਇੰਜ ਕਹਿ ਲਓ ਉਹਦਾ ਮਨ ਸਮਾਧੀ ਲੀਨ ਹੈ, ਖਿੰਡਾਓ ਨਹੀਂ ਹੈ, ਟਿਕਿਆ ਹੋਇਆ ਹੈ। ਜੋ ਕਬੀਰ ਕਹਿੰਦੇ ਨੇ, ਮੂੰਦ ਲਈਏ ਦਰਵਾਜ਼ੇ, ਬਾਜੀ ਅਲੇ ਅਨਹਦ ਬਾਜੇ, ਮੈਂ ਇੰਦਰੀਆਂ ਦੇ ਦੁਆਰ ਬੰਦ ਕਰ ਲਏ ਨੇ। ਅੱਖਾਂ, ਕੰਨ, ਜ਼ਬਾਨ। ਕਿਆ ਕੰਨਾਂ 'ਚ ਰੋਈ ਪਾ ਲਈਏ, ਅੱਖਾਂ ਤੇ ਪੱਟੀ ਬੰਨ੍ਹ ਲਈਏ? ਨਹੀਂ। ਕਹਿੰਦੇ ਨੇ ਇਹਨਾਂ ਨੂੰ ਮੈਂ ਹੁਣ ਸੰਜਮੀ ਬਣਾ ਦਿੱਤਾ ਹੈ। ਇਹ ਗਲਤ ਵੇਖਦੇ ਨਹੀਂ, ਗਲਤ ਸੁਣਦੇ ਨਹੀਂ, ਗਲਤ ਬੋਲਦੇ ਨਹੀਂ, ਗਲਤ ਸਪਰਸ਼ ਨਹੀਂ ਕਰਦੇ। ਇਹ ਦਰਵਾਜ਼ੇ ਮੈਂ ਬੰਦ ਕਰ ਦਿੱਤੇ। ਪਰ ਇਹ ਦਰਵਾਜ਼ੇ ਗਰਭ ਕਾਲ ਦੇ ਵਿੱਚ ਬੱਚੇ ਦੇ ਬੰਦ ਹੀ ਨੇ, ਪ੍ਰਾਕਿਰਤਿਕ ਰੂਪ ਦੇ ਵਿੱਚ ਬੰਦ, ਰੱਬੋਂ ਹੀ ਬੰਦ। ਇਹ ਬੱਚਾ ਸਮਾਜ ਦਾ ਹਿੱਸਾ ਨਹੀਂ ਹੈ। ਇਸ ਬੱਚੇ ਦੀ ਕੋਈ ਜ਼ਾਤ ਪਾਤ ਨਹੀਂ ਹੈ। ਗਰਭਵਾਸ ਮੈਂ ਕੁਲ ਨਹੀਂ ਜਾਤੀ, ਗੁਰੂ ਅਮਰਦਾਸ ਜੀ। ਇਸ ਗਰਭ ਕਾਲ ਦੇ ਵਿੱਚ ਨਾ ਕੋਈ ਕੁਲ, ਨਾ ਕੋਈ ਜ਼ਾਤ, ਨਾ ਕੋਈ ਮਜ਼ਹਬ, ਇਹ ਸਮਾਜ ਦਾ ਹਿੱਸਾ ਨਹੀਂ ਹੈ। ਇੱਕ ਗਰਭ ਕਾਲ ਦਾ ਬੱਚਾ ਸਮਾਜ ਦਾ ਹਿੱਸਾ ਨਹੀਂ ਹੈ। ਫਿਰ ਇੱਕ ਲਾਸ਼ ਘਰ ਦੇ ਵਿੱਚ ਪਈ ਹੈ, ਮਰ ਗਿਆ, ਹੁਣ ਇਹ ਵੀ ਸਮਾਜ ਦਾ ਹਿੱਸਾ ਨਹੀਂ ਰਿਹਾ। ਅਗਰ ਸਮਾਜ ਦਾ ਹਿੱਸਾ ਹੈ ਤੇ ਇਹਨੂੰ ਚੁੱਕ ਕੇ ਜਲਾਉਣ ਦੀ ਕੀ ਲੋੜ? ਇਹ ਸਮਾਜ ਦਾ ਹਿੱਸਾ ਨਹੀਂ ਹੈ, ਇਹ ਸਮਾਜ ਤੋਂ ਨਿਕਲ ਗਿਆ। ਨਾ ਹੁਣ ਇਸ ਦੀ ਕੋਈ ਜ਼ਾਤ, ਨਾ ਪਾਤ, ਨਾ ਮਜ਼ਹਬ, ਸਭ ਕੁਝ ਤੋਂ ਨਿਕਲ ਗਿਆ। ਇੱਕ ਗਰਭ ਕਾਲ ਦਾ ਬੱਚਾ ਸਮਾਜ ਦਾ ਹਿੱਸਾ ਨਹੀਂ ਹੈ। ਇੱਕ ਮੁਰਦਾ ਲਾਸ਼ ਸਮਾਜ ਦਾ ਹਿੱਸਾ ਨਹੀਂ ਹੈ। ਜੀਵਦਾ ਜਾਗਦਾ ਮਨੁੱਖ ਸਮਾਜ ਦਾ ਹਿੱਸਾ ਹੈ। ਸਮਾਜ ਗਲਤ ਤਾਂ ਇਹ ਗਲਤ ਹੋ ਜਾਂਦਾ ਹੈ। ਪ੍ਰੇਰਨਾ ਸਮਾਜ ਤੋਂ ਗਲਤ ਮਿਲ ਰਹੀ ਹੈ ਤਾਂ ਗਲਤ ਹੋ ਜਾਂਦਾ। ਮਾਂ ਬਾਪ ਗਲਤ ਨੇ, ਭੈਣ ਭਰਾ ਗਲਤ ਨੇ, ਸਾਰਾ ਪਰਿਵਾਰ ਗਲਤ ਹੈ, ਸਮਾਜ ਗਲਤ ਹੈ, ਤੇ ਬੱਚਾ ਗਲਤ ਹੋ ਜਾਂਦਾ ਹੈ। ਕਿਉਂਕਿ ਜੀਵਦਾ ਜਾਗਦਾ ਮਨੁੱਖ ਸਮਾਜ ਦਾ ਹਿੱਸਾ ਹੈ ਤੇ ਜੀਵਦਾ ਜਾਗਦਾ ਮਨੁੱਖ ਆਪਣੇ ਤੋਂ ਜੋ ਅੱਗੇ ਹੈ ਉਸ ਦੀ ਨਕਲ ਕਰਦਾ ਹੈ। ਤਾਂ ਆਪਣੇ ਤੋਂ ਅੱਗੇ ਪ੍ਰਭੁਤਾ ਦੇ ਰਾਜਨੀਤਿਕ ਅੱਗੇ ਨੇ, ਅਗਰ ਇਹ ਭ੍ਰਸ਼ਟ ਨੇ ਤਾਂ ਸਮਝ ਲਓ ਸਾਰਾ ਸਮਾਜ ਭ੍ਰਸ਼ਟ ਹੋਵੇਗਾ, ਹੋਵੇਗਾ, ਹੋਵੇਗਾ। ਇਹ ਬੇਈਮਾਨ ਨੇ, ਸਾਰਾ ਦੇਸ਼ ਬੇਈਮਾਨ ਹੋਵੇਗਾ, ਹੋਵੇਗਾ। ਇਹ ਨਾਸਤਿਕ ਨੇ, ਇਹ ਸਾਰਾ ਦੇਸ਼ ਨਾਸਤਿਕ ਹੋਵੇਗਾ, ਹੋਵੇਗਾ। ਯਥਾ ਰਾਜਾ ਤਥਾ ਪਰਜਾ। ਆਪਣੇ ਤੋਂ ਅੱਗੇ ਜੋ ਧਨ ਦੇ ਚ ਹੈ, ਫਿਰ ਮਨੁੱਖ ਉਸ ਦੀ ਨਕਲ ਕਰਦਾ ਹੈ। ਤੇ ਮਹਾਰਾਜ ਕਹਿੰਦੇ ਨੇ, ਪਾਪਾਂ ਬਾਝੋਂ ਹੋਵੇ ਨਾਈ, ਮੋਇਆਂ ਸਾਥ ਨਾ ਜਾਏ। ਦਸਾਂ ਨਵਾਂ ਦੀ ਕਿਰਤ ਨਾਲ ਤੇ ਰੋਟੀ ਚਲੇਗੀ, ਕੁੱਲੀ ਬਣ ਜਾਏਗੀ, ਜੂਲੀ ਬਣ ਜਾਏਗੀ। ਲੰਬੇ ਚੌੜੇ ਪਸਾਰੇ ਪਾਪਾਂ ਬਾਝੋਂ ਹੋਵੇ ਨਾਈ, ਗੁਰੂ ਨਾਨਕ, ਮੋਇਆਂ ਸਾਥ ਨਾ ਜਾਏ। ਤੇ ਹੁਣ ਪਾਪੀਆਂ ਦੀ ਨਕਲ ਚਲੇਗੀ। ਇੰਜ ਕਹਿ ਲਓ 99% ਚੋਟੀ ਦੇ ਧਨਵਾਨ ਆਪਣੇ ਮਹਿਲ ਪਾਪ ਕਰਕੇ ਉਸਾਰਦੇ ਨੇ। ਤੇ ਹੁਣ ਇਹਨਾਂ ਨੂੰ ਆਦਰਸ਼ ਬਣਾਉਣਾ ਹੈ, ਇਹਨਾਂ ਦੇ ਨਕਸ਼ੇ ਕਦਮ ਤੇ ਚੱਲਣਾ ਹੈ। ਇਸ ਸਮਾਜ ਨੂੰ ਪਾਪ ਤੋਂ ਰਹਿਤ ਕਿਵੇਂ ਬਣਾਓਗੇ? ਇਹ ਦੇਸ਼ ਪਾਪ ਤੋਂ ਰਹਿਤ ਕਿਵੇਂ ਹੋਵੇਗਾ? ਕਿਸ ਤਰ੍ਹਾਂ ਹੋਵੇਗਾ? ਜੋ ਗਿਆਨ ਦੇ ਚ ਅੱਗੇ ਹੈ, ਬਹੁਤ ਪੜ੍ਹਾ ਲਿਖਾ ਹੈ, ਬਹੁਤ ਪੜ੍ਹਾ ਲਿਖਾ ਹੈ, ਫਿਰ ਉਸ ਦੀ ਨਕਲ ਚੱਲਦੀ ਹੈ। ਤੇ ਜਿਤਨਾ ਪੜ੍ਹਾ ਲਿਖਾ ਹੈ ਉਤਨਾ ਹੀ ਹੰਕਾਰੀ ਹੈ, ਜਿਤਨਾ ਪੜ੍ਹਾ ਲਿਖਾ ਹੈ ਉਤਨਾ ਹੀ ਈਸ਼ਵਰ ਕੋ ਤੋਂ ਇਨਕਾਰੀ ਹੈ, ਤੇ ਉਸ ਦੀ ਨਕਲ ਚੱਲੇ। ਮਨੁੱਖ ਦੇ ਜੀਵਨ ਦੀ ਸ਼ੈਲੀ ਅਗਰ ਗਲਤ ਹੈ ਤਾਂ ਕਹਿਣਾ ਪਏਗਾ ਸਮਾਜ ਗਲਤ ਹੈ, ਸਮਾਜ ਗਲਤ ਹੈ। ਸਮਾਜ ਦਾ ਹਿੱਸਾ ਬੱਚਾ ਨਹੀਂ ਹੈ, ਬਿਲਕੁਲ ਠੀਕ ਹੈ। ਗਰਭਕਾਲ ਬ੍ਰਹਮ ਗਿਆਨੀ ਜੈਸਾ ਮਨ ਟਿਕਿਆ ਹੈ। ਸਮਾਜ ਦਾ ਹਿੱਸਾ ਮੁਰਦਾ ਵੀ ਨਹੀਂ ਰਿਹਾ। ਹੁਣ ਇਹ ਵੀ ਠੀਕ ਹੈ, ਜੀਵਦਾ ਜਾਗਦਾ ਮਨੁੱਖ ਠੀਕ ਨਹੀਂ ਹੈ। ਇੰਨੀ ਅਰਜ਼ ਮੈਂ ਕਰਾਂ। ਗਰਭ ਕਾਲ ਦਾ ਬੱਚਾ ਬ੍ਰਹਮ ਗਿਆਨੀ ਹੈ, ਠੀਕ ਹੈ, ਇਹ ਮੁਰਦਾ ਵੀ ਠੀਕ ਹੈ। ਹੁਣ ਇਸ ਤੋਂ ਕੋਈ ਖਤਰਾ ਨਹੀਂ, ਨਾ ਇਸਨੇ ਕਿਸੇ ਦੀ ਚੋਰੀ ਕਰਨੀ ਹੈ, ਨਾ ਇਸਨੇ ਬੇਈਮਾਨੀ ਕਰਨੀ ਹੈ, ਨਾ ਇਹਨੇ ਛਲ ਕਰਨਾ ਹੈ, ਨਾ ਇਹਨੇ ਕਪਟ ਕਰਨਾ ਹੈ, ਨਾ ਇਸਨੇ ਕਿਸੇ ਨੂੰ ਧੋਖਾ ਦੇਣਾ। ਇਸ ਤੋਂ ਕੋਈ ਖਤਰਾ ਨਹੀਂ, ਇਸ ਲਾਸ਼ ਤੋਂ ਕੋਈ ਖਤਰਾ ਨਹੀਂ, ਇਸ ਮੁਰਦੇ ਤੋਂ ਕੋਈ ਖਤਰਾ ਨਹੀਂ, ਔਰ ਇਹ ਜਿਹੜਾ ਗਰਭ ਕਾਲ ਦਾ ਬੱਚਾ ਇਸ ਤੋਂ ਵੀ ਕੋਈ ਖਤਰਾ ਨਹੀਂ। ਖਤਰਾ ਉਦੋਂ ਪੈਦਾ ਹੋਵੇਗਾ ਜਦ ਇਹ ਸਮਾਜ ਦਾ ਹਿੱਸਾ ਬਣੇਗਾ। ਹੋ ਸਕਦਾ ਐਸਾ ਭਿਅੰਕਰ ਬਣੇ ਕਿ ਮਾਂ ਵੀ ਆਖ ਦੇਵੇ ਇਹ ਨਾ ਹੀ ਜੰਮਦਾ ਤੇ ਚੰਗਾ ਸੀ। ਹੋ ਸਕਦਾ, ਮੈਂ ਬਥੇਰਿਆਂ ਤੋਂ ਸੁਣਿਆ, ਕਈ ਮਾਂ ਬਾਪ ਤੋਂ ਸੁਣਿਆ, ਇਹ ਨਾ ਹੀ ਆਉਂਦਾ ਤੇ ਠੀਕ ਸੀ। ਇੰਨਾ ਕਲੇਸ਼, ਘਰ ਨੂੰ ਦੋਜ਼ਖ ਬਣਾਇਆ, ਘਰ ਨੂੰ ਨਰਕ ਬਣਾਇਆ ਹੈ, ਇਹ ਤੇ ਨਾ ਹੀ ਆਉਂਦਾ। ਇੱਕ ਨਹੀਂ, ਮੈਂ ਸੈਂਕੜਿਆਂ ਕੋਲ ਸੁਣਿਆ, ਸੈਂਕੜਿਆਂ ਮਾਵਾਂ ਕੋਲ, ਸੈਂਕੜੇ ਪਿਤਾਵਾਂ ਕੋਲ। ਸਮਾਜ ਦਾ ਹਿੱਸਾ ਹੈ। ਪਰ ਹੁਣ ਕੌਣ ਮਾਂ ਨੂੰ ਦੱਸੇ ਜੇ ਇਤਨਾ ਦੁਸ਼ਟ ਹੈ ਤਾਂ ਫਿਰ ਤੂੰ ਵੀ ਕੋਈ ਸੱਜਣ ਨਹੀਂ ਹੈ। ਅਗਰ ਇਹ ਇਤਨਾ ਬੇਈਮਾਨ ਹੈ ਤਾਂ ਫਿਰ ਤੂੰ ਵੀ ਕੋਈ ਇਮਾਨਦਾਰ ਨਹੀਂ ਹੈ। ਇਤਨੀ ਮੈਂ ਅਰਜ਼ ਕਰਦਾ, ਜੀਵਦਾ ਜਾਗਦਾ ਮਨੁੱਖ ਸਮਾਜ ਦਾ ਹਿੱਸਾ ਹੈ। ਇਹ ਬੱਚਾ ਸਮਾਜ ਦਾ ਹਿੱਸਾ ਨਹੀਂ ਹੈ, ਗਰਭ ਕਾਲ ਦਾ ਨਿਰਦੋਸ਼ ਹੈ, ਨਿਰਾ ਨਿਰਦੋਸ਼ ਨਹੀਂ, ਮਨ ਟਿਕਿਆ ਹੋਇਆ ਆਨੰਦ ਦੇ ਚ ਹੈ, ਨਰਕ ਦੇ ਚ, ਪਰ ਜੀ ਰਿਹਾ ਸਵਰਗ ਦੇ ਚ, ਉਹਦਾ ਮਨ ਸਵਰਗ ਦੇ ਚ ਇਕਾਗਰ ਹੈ। ਇਹ ਵੀ ਮੈਂ ਅਰਜ਼ ਕਰਦਾ। ਫਿਰ ਇੱਕ ਮਰ ਗਿਆ, ਮਰੇ ਦੇ ਤੇ ਅਸੀਂ ਮੋਹਰ ਹੀ ਲਾਉਂਦੇ ਹਾਂ, ਸਵਰਗਵਾਸ ਹੋ ਗਿਆ, ਗਿਆ ਸਵਰਗ, ਗੱਲ ਖਤਮ, ਸਵਰਗਵਾਸ ਹੋ ਗਿਆ। ਹੁਣ ਭਾਵੇਂ ਕਿੱਥੇ ਧੱਕੇ ਖਾ ਰਹੇ, ਹੁਣ ਪ੍ਰਮਾਤਮਾ ਜਾਣੇ, ਪਰ ਮੋਹਰ ਤੇ ਹੀ ਲਾਉਂਦੇ ਨਾ, ਸਵਰਗਵਾਸ ਹੋ ਗਿਆ, ਸਵਰਗਾਂ ਚਲਾ ਗਿਆ। ਬੱਚਾ ਸਵਰਗ ਦੇ ਚ ਹੈ, ਮੁਰਦਾ ਸਵਰਗਵਾਸ ਹੋ ਗਿਆ। ਇਹ ਜੀਵਦਾ ਜਾਗਦਾ ਮਨੁੱਖੀ ਨਰਕਵਾਸ ਦੇ ਚ, ਨਰਕਾਂ ਦੇ ਚ, ਇਹ ਨਰਕਵਾਸੀ। ਸਮਾਜ ਭੈੜਾ ਹੈ, ਇਹ ਬੱਚਾ ਸਮਾਜ ਦਾ ਹਿੱਸਾ ਹੈ, ਕਿਸ ਤਰ੍ਹਾਂ ਚੰਗਾ ਹੋਵੇਗਾ, ਕਿਸ ਤਰ੍ਹਾਂ ਚੰਗਾ ਹੋਵੇਗਾ? ਮੁਹੰਮਦ ਸਾਹਿਬ ਨੇ ਇੱਕ ਧਾਰਮਿਕ ਉਪਦੇਸ਼ਕ ਨੂੰ ਜਦ ਇੰਜ ਕਿਹਾ, ਇਸਲਾਮ ਦਾ ਪ੍ਰਚਾਰ ਕਰਨ ਵਾਲਾ ਸੀ, ਵੀ ਤੇਰਾ ਇੱਕ ਗੁਨਾਹ 10,000 ਗੁਨਾਹਾਂ ਵਰਗਾ ਹੋਵੇਗਾ, ਇਤਨਾ ਸੋਚ ਲੈ, ਤੂੰ ਇੱਕ ਗੁਨਾਹ ਕੀਤਾ ਹੈ, ਮੇਰੀ ਦ੍ਰਿਸ਼ਟੀ ਤੋਂ 10,000 ਗੁਨਾਹ ਕੀਤਾ ਹੈ, ਇਤਨਾ ਸੋਚ ਲੈ।